ਵੀ ਸਾਡਾ ਸੰਵਿਧਾਨ ਕੱਟਿਆ ਵੱਢਿਆ ਜਾ ਰਿਹਾ ਹੈ। ਇਹ ਸਾਡੇ ਸੰਵਿਧਾਨ ਦੀ ਲੰਗੜੇ ਹੋਣ ਦੀ ਨਿਸ਼ਾਨੀ ਹੈ।
ਜਿੰਦਾਬਾਦ, ਜਿੰਦਾਬਾਦ। ਭਰਾਤਰੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਰਾਤਰੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਠੇਕੇਦਾਰੀ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਠੇਕੇਦਾਰੀ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਾਡੀਆਂ ਧੀਆਂ ਭੈਣਾਂ ਨਾਲ ਬਦਸਲੂਕੀ ਹੋ ਰਹੀ ਹੈ, ਸਾਡੇ ਬੱਚਿਆਂ ਨਾਲ ਬਹੁਤ ਬੁਰਾ ਹਾਲ ਹੋ ਰਿਹਾ, ਕਿਉਂਕਿ ਡਿਗਰੀਆਂ ਲੈ ਕੇ ਨੌਕਰੀਆਂ ਆ ਕੁੜੀਆਂ ਆਪਣੇ ਪਰਿਵਾਰ ਦੇ ਵਿੱਚੋਂ ਪਰਿਵਾਰ ਦਾ ਕੰਮ ਛੱਡ ਕੇ ਬੱਚਿਆਂ ਨੂੰ ਆਪਣੇ ਹਾਲ ਤੇ ਛੱਡ ਕੇ ਇੱਥੇ ਕੰਮ ਕਰਨ ਆਉਂਦੀਆਂ, ਪਰ ਉਹਨਾਂ ਦੀ ਕੰਮ ਦਾ ਮਿਹਨਤ ਦਾ ਮਿਹਨਤਾਨਾ ਨਹੀਂ ਮਿਲਦਾ।
ਠੇਕੇਦਾਰੀ ਸਿਸਟਮ ਹਾਏ ਹਾਏ, ਠੇਕੇਦਾਰੀ ਸਿਸਟਮ ਹਾਏ ਹਾਏ, ਠੇਕੇਦਾਰੀ ਸਿਸਟਮ ਬੰਦ ਕਰੋ, ਠੇਕੇਦਾਰੀ ਸਿਸਟਮ ਬੰਦ ਕਰੋ। ਇਹ ਸਰਕਾਰਾਂ ਕਰਦੀਆਂ ਕੀ? ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚੱਕ ਦਿਆਂਗੇ, ਹੇਰਾ ਫੇਰੀ ਚੱਕ ਦਿਆਂਗੇ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਸ਼ੋਸ਼ਣ ਕਰਦੀਆਂ ਹਾਏ ਹਾਏ, ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਧੰਨਵਾਦ ਸਾਥੀਓ।
ਤਾਂ ਆਪਾਂ ਨੂੰ ਦੋ ਸਿਧਾਂਤ ਅਪਣਾਉਣੇ ਪੈਣਗੇ, ਇੱਕ ਤਾਂ ਏਕੇ ਦਾ, ਇੱਕ ਆਪਣੀ ਜੁਰਤ ਦਾ। ਜੁਰਤ ਬਿਨਾਂ ਏਕਾ ਵੀ ਕਿਸੇ ਕੰਮ ਦਾ ਨਹੀਂਗਾ। ਜੇ ਤੁਹਾਡੀ ਜੁਰਤ ਹੈ ਜਾਂ ਤੁਹਾਡੇ ਚ ਅੰਦਰ ਤਾਂਘ ਹੈ ਤਾਂ ਤੁਸੀਂ ਹਰੇਕ ਮੰਜ਼ਿਲ ਪਾ ਲਓਗੇ, ਨਹੀਂ ਕੁਛ ਨਹੀਂ ਮਿਲਣਾ। ਅੱਜ ਜੇ ਤੁਸੀਂ ਇਕੱਠੇ ਹੋਏ ਹੋ, ਕਿਉਂਕਿ ਅੱਜ ਦਾ ਜਿਹੜਾ ਸਾਰਾ ਨੁਕਸਾਨ ਹੋ ਰਿਹਾ ਹੈ, ਇੱਕੋ ਗੱਲ ਆ, ਹਾਥੀ ਦੀ ਪੈੜ ਸਾਰੀਆਂ ਪੈੜਾਂ ਆ ਜਾਂਦੀਆਂ ਨੇ, ਉਹ ਇਹ ਹੈ ਵੀ ਸਾਡਾ ਸੰਵਿਧਾਨ ਕੱਟਿਆ ਵੱਢਿਆ ਜਾ ਰਿਹਾ ਹੈ। ਇਹ ਸਾਡੇ ਸੰਵਿਧਾਨ ਦੀ ਲੰਗੜੇ ਹੋਣ ਦੀ ਨਿਸ਼ਾਨੀ ਹੈ। ਇਹ ਜਿਹੜਾ ਲੇਬਰ ਐਕਟ ਸੀ, ਉਹ ਖਤਮ ਹੋਣ ਕਰਕੇ ਹੀ ਸਾਡੇ ਨਾਲ ਆ ਜ਼ਿਆਦਤੀਆਂ ਹੋ ਰਹੀਆਂ ਨੇ, ਸਾਡੀਆਂ ਧੀਆਂ ਭੈਣਾਂ ਨਾਲ ਬਦਸਲੂਕੀ ਹੋ ਰਹੀ ਹੈ,
ਸਾਡੇ ਬੱਚਿਆਂ ਨਾਲ ਬਹੁਤ ਬੁਰਾ ਹਾਲ ਹੋ ਰਿਹਾ, ਕਿਉਂਕਿ ਡਿਗਰੀਆਂ ਲੈ ਕੇ ਨੌਕਰੀਆਂ
ਆਹ ਕੁੜੀਆਂ ਆਪਣੇ ਪਰਿਵਾਰ ਦੇ ਵਿੱਚੋਂ ਪਰਿਵਾਰ ਦਾ ਕੰਮ ਛੱਡ ਕੇ ਬੱਚਿਆਂ ਨੂੰ ਆਪਣੇ ਹਾਲ ਤੇ ਛੱਡ ਕੇ ਇੱਥੇ ਕੰਮ ਕਰਨ ਆਉਂਦੀ, ਪਰ ਉਹਨਾਂ ਦੀ ਕੰਮ ਦਾ, ਮਿਹਨਤ ਦਾ ਮਿਹਨਤਾਨਾ ਨਹੀਂ ਮਿਲਦਾ। ਭਗਤ ਸਿੰਘ ਨੇ ਵੀ ਕਿਹਾ ਸੀਗਾ ਵੀ ਮਜ਼ਦੂਰ ਨੂੰ ਮਜ਼ਦੂਰੀ ਉਹਦਾ ਪਸੀਨਾ ਸੁੱਕਣ ਤੋਂ ਪਹਿਲਾਂ ਮਿਲਣੀ ਚਾਹੀਦੀ ਹੈ। ਕੀ ਮਿਲਦੀ ਆ? ਇਹ ਸਭ ਕਹਿਣ ਦੀਆਂ ਗੱਲਾਂ ਇਹਨਾਂ ਦੀਆਂ ਨੇ, ਇਹਨਾਂ ਸਾਰੇ ਰੋਕਤੀਆਂ। ਸੋ ਜਿੰਨਾ ਚਿਰ ਤੁਸੀਂ ਇਕੱਠੇ ਨਹੀਂ ਹੁੰਦੇ, ਅੱਜ ਮੈਨੂੰ ਖੁਸ਼ੀ ਹੋਈ ਹੈ ਵੀ ਤੁਸੀਂ ਇੱਕ ਥਾਂ ਤੇ ਇਕੱਠੇ ਹੋਏ ਹੋ, ਤੁਹਾਡਾ ਇੱਕ ਹੈ, ਸਭ ਕੁਝ ਲੈ ਵਟੂਗਾ। ਤੇ ਜਿਹੜੇ ਸਾਡੇ ਵਰਗੇ ਬਜ਼ੁਰਗ ਜਾਂ ਬੁੜੇ ਕਹਿ ਲਓ, ਇਹ ਤੁਹਾਡੇ ਨਾਲ ਤੁਹਾਨੂੰ ਸਹਾਰਾ ਦੇਣਾ, ਹੌਸਲਾ ਦੇਣ ਹੀ ਦੱਸਦੇ ਆ, ਤੁਹਾਡੀ ਸਪੋਰਟ ਕਰਾਂਗੇ, ਪਰ ਲੜਨਾ ਤੁਹਾਨੂੰ ਪਊ। ਜਦੋਂ ਤੁਸੀਂ ਇਕੱਠੇ ਹੋ ਗਏ, ਕਿਸੇ ਵੀ ਮੈਨੇਜਰ, ਕਿਸੇ ਦੀ ਕੋਈ ਜ਼ਰੂਰਤ ਨਹੀਂ ਵੀ ਤੁਹਾਨੂੰ ਕਹਿ ਦੇਵੇ ਵੀ ਆਏ ਨਹੀਂ ਕੀਤਾ, ਉਹ ਨਹੀਂ ਕੀਤਾ। ਦੇਖੋ, ਜਿਹੜਾ ਟਾਈਮ ਹੈ, ਤੁਹਾਡਾ ਟਾਈਮ ਦੀ ਕੱਟ ਕੀਤੀ ਹੈ, ਅੱਠ ਘੰਟੇ ਦਿੱਤਾ ਸ਼ਿਕਾਗੋ ਦੇ ਸ਼ਹੀਦਾਂ ਨਾਲ ਹੋ ਕੇ, ਉਹ ਸਾਡੇ ਲੇਬਰ ਐਕਟ ਦੇ ਵਿੱਚ ਸੀਗਾ ਵੀ ਅੱਠ ਘੰਟੇ ਤੋਂ ਵੱਧ ਕੋਈ ਕੰਮ ਨਹੀਂ, ਅਗਰ ਜੇ ਲਊਗਾ ਤਾਂ ਉਹਨੂੰ ਉਹਦਾ ਓਵਰ ਟਾਈਮ ਮਿਲੂਗਾ। ਇਹ ਖਤਮ ਹੋ ਗਿਆ। ਬਗੈਰ ਨੋਟਿਸ ਦਿੱਤੇ ਤੋਂ ਸਾਨੂੰ ਕੱਢ ਦਿਓ, ਇਹ ਵੀ ਇਹਨਾਂ ਦੇ ਹੱਕ ਹੋ ਗਿਆ। ਜਦੋਂ ਜੀ ਕਰਦਾ ਦਿਹਾੜੀ ਦਿਓ, ਜੋ ਜੀ ਕਰਦਾ ਨਾ ਦਿਓ। ਜੇ ਕੋਈ ਮਾੜਾ ਮੁਲਾਜ਼ਮ ਆਪਣੇ ਹੱਕ ਲਈ ਬੋਲਦਾ, ਛੁੱਟੀ ਮੰਗਦਾ, ਪਹਿਲੀ ਗੱਲ ਤਾਂ ਹੈ ਵੀ ਸਾਡੀ ਚਾਰ ਛੁੱਟੀਆਂ ਜ਼ਰੂਰੀ ਅੰਦਰ, ਉਹ ਵੀ ਹੈ ਨਹੀਂ। ਬੰਦੇ ਨੂੰ ਫਿਜ਼ੀਕਲੀ ਸਫਾਈ ਲਈ ਵੀ ਜਾਂ ਆਪਣੇ ਪਰਿਵਾਰ ਲਈ ਵੀ ਚਾਰ ਛੁੱਟੀਆਂ ਤਾਂ ਰੈਸਟ ਲਈ ਦੇਣਾ, ਮਾਈਂਡ ਵੀ ਤਾਂ ਘੱਟੋ ਘੱਟ ਦਰੁਸਤ ਕਰਨਾ ਅਸੀਂ। ਜਦੋਂ ਆਪਾਂ ਸਾਰਾ ਦਿਨ ਮਾਈਂਡ ਤੇ ਵਜਨ ਪਾਈ ਜਾਵਾਂਗੇ ਤਾਂ ਉਹ ਮਾਈਂਡ ਵੀ ਸਾਡਾ ਦਬ ਜੂਗਾ। ਸੋ ਇੱਕੋ ਹੀ ਗੱਲ ਹੈ, ਸੌ ਹੱਥ ਰੱਸਾ ਇਹ ਗੰਢ ਸਿਰੇ ਤੇ ਵੀ ਤੁਸੀਂ ਵਧੀਆ, ਮੈਂ ਤੁਹਾਨੂੰ ਵਧਾਈ ਇਸੇ ਗੱਲ ਤੇ ਦਿੰਦਾ ਵੀ ਆਪਣਾ ਇੱਕ ਵਧੀਆ ਨੇਤਾ ਸਰਦਾਰ ਦਿਲਬਾਗ ਸਿੰਘ malerkotla ਚੁਣਿਆ, ਜੋ ਬੇਧੜਕ ਹੈ, ਮੈਂ ਜਾਣਦਾ। ਮੈਨੂੰ ਖੁਸ਼ੀ ਹੋਈ ਹੈ, ਮੈਨੂੰ ਬਾਠਾ ਸਾਹਿਬ ਨੇ ਅੱਜ ਕੱਲ ਫਿਰ
ਔਰ ਸਾਥੀਓ, ਜਿਹੜਾ ਸਾਡਾ ਸੰਘਰਸ਼ ਹੈ, ਜਿਵੇਂ ਹੁਣ ਸਮਾਂ ਚੱਲ ਰਿਹਾ ਹੈਗਾ, ਫਤਿਹਗੜ੍ਹ ਸਾਹਿਬ ਦੇ ਦਿਨ ਚੱਲ ਰਹੇ ਨੇਗੇ, ਨਿੱਕੀਆਂ ਜਿੰਦਾਂ ਵੱਡੇ ਸਾਕੇ, ਜੋ ਸਾਡੇ ਲਈ ਮਤਲਬ ਸਾਡੇ ਗੁਰੂਆਂ ਨੇ ਸ਼ਹਾਦਤਾਂ ਦਿੱਤੀਆਂ ਨੇਗੀਆਂ, ਉਸੇ ਤਰ੍ਹਾਂ ਅੱਜ ਜੋ ਤੁਹਾਡੇ ਨਾਲ ਵਿਚਾਰ ਸਾਂਝੇ ਕਰ ਰਹੇ ਹਾਂ Outsourcing All Bank Employees Union Punjab, ਇਸੇ ਤਰ੍ਹਾਂ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆਂਗੇ ਅਤੇ malerkotla ਪਹੁੰਚਣ ਤੇ ਸਾਰੇ ਸਾਥੀਆਂ ਦਾ welcome ਕਰਦੇ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਆਂਗੇ। ਸਾਥੀਓ, ਜਿਵੇਂ ਹੁਣ ਭੈਣ ਨਿੰਦਰ ਕੌਰ ਕਹਿ ਕੇ ਗਏ ਨੇਗੇ ਵੀ ਬਠਿੰਡੇ ਏਓ ਦੇ ਵਿੱਚ ਘੱਟੋ ਘੱਟ ਪੰਜ ਛੇ ਸਾਲ ਤੋਂ ਇਹ ਨੌਕਰੀ ਕਰ ਰਹੇ ਨੇ।
ਹੱਕ ਲਈ ਮੈਨੇਜਰ ਸਾਹਿਬ ਨੂੰ ਕਿਹਾ ਵੀ ਬਈ ਸਾਡੇ ਅਸੀਂ ਓਵਰ ਟਾਈਮ ਲਾਇਆ ਏ ਤੇ ਸਾਨੂੰ ਕੁਛ ਨਾ ਕੁਛ ਮਿਲਣਾ ਚਾਹੀਦਾ ਏ। ਤੇ ਉਹਨਾਂ ਨੇ ਜਿਸ ਤਰ੍ਹਾਂ ਪਰ- ਸਰਕਾਰੀ ਬੰਦੇ ਵੀ ਅ, ਇਕੱਲੇ ਆਵਾਜ਼ ਉਠਾ ਨਹੀਂ ਸਕਦੇ, ਉਹ ਵੀ ਆਪਣੀਆਂ ਯੂਨੀਅਨ ਦਾ ਸਹਾਰਾ ਲੈਂਦੇ ਆ, ਉਸੇ ਤਰ੍ਹਾਂ ਹੀ ਸਾਨੂੰ ਵੀ ਆਪਣੀ ਯੂਨੀਅਨ ਨਾਲ ਮਿਲ ਕੇ ਤੇ ਜ਼ੋਰਦਾਰ ਆਵਾਜ਼ ਉਠਾਉਣੀ ਚਾਹੀਦੀ ਹੈ, ਜੋ ਠੇਕੇਦਾਰੀ ਬੰਦ ਹੋ ਸਕੇ ਤੇ ਸਾਨੂੰ ਆਪਣੇ ਹੱਕ ਮਿਲ ਸਕਣ। ਇਸੇ ਤਰ੍ਹਾਂ ਹੀ ਜਿਵੇਂ ਉਹ ਕੋਈ ਵੀ ਕੰਮ ਬੈਂਕ ਤੋਂ ਬਾਹਰ ਕਰਦੇ ਆ ਤਾਂ ਆ ਕੇ ਆਪਣਾ ਬਿੱਲ ਵਗੈਰਾ ਪਾ ਲੈਂਦੇ ਆ, ਪਰ ਜਦੋਂ ਅਸੀਂ ਆਪਣੇ ਹੱਕ ਨੂੰ ਕਹਿੰਦੇ ਆ ਤਾਂ ਸਾਰੇ ਚੁੱਪ ਕਰ ਜਾਂਦੇ ਆ ਜਾਂ ਸਾਨੂੰ ਚੁੱਪ ਕਰਾ ਦਿੱਤਾ ਜਾਂਦਾ ਏ। ਇਸੇ ਹੀ ਆਵਾਜ਼ ਉਠਾਉਣ ਲਈ ਸਾਨੂੰ ਆਪਣਾ ਇਕਜੁੱਟ ਹੋਣਾ ਬਹੁਤ ਜ਼ਰੂਰੀ।
ਕਿ ਤੁਸੀਂ ਅਗਰ ਮਤਲਬ ਜੇ ਲੜ ਨਹੀਂ ਸਕਦੇ, ਕਮ ਸੇ ਕਮ ਸਾਥ ਤਾਂ ਦੇ ਸਕਦੇ ਹੋ। ਬੋਲ ਨਹੀਂ ਸਕਦੇ, ਲਿਖ ਨਹੀਂ ਸਕਦੇ, ਸਾਥ ਦੇਣ 'ਚ ਤਾਂ ਕੋਈ ਦਿੱਕਤ ਨਹੀਂ ਹੈ। ਅਗਰ ਜੇ ਆਪਾਂ ਇਕੱਲੇ ਇੱਕ ਇੱਕ ਕਰਕੇ ਸਾਥ ਦੇਵਾਂਗੇ, ਕਿੰਨੇ ਬਣ ਜਾਣਗੇ? ਦੋ ਸੌ ਮੈਂਬਰ ਹੈ, ਦੋ ਸੌ ਢਾਈ ਸੌ ਆਪਣਾ ਗਰੁੱਪ ਵਿੱਚ ਆਂਦੇ ਕਿੰਨੇ ਆ? ਸੌ ਡੇਢ ਸੌ। ਅੱਜ ਬਹੁਤ ਨਵੇਂ ਆਪਣੇ ਮੈਂਬਰ ਦੇਖਣ ਨੂੰ ਮਿਲੇ ਭੈਣ ਭਾਈ, ਔਰ ਮੈਂ ਉਮੀਦ ਵੀ ਇਹੀ ਕਰਦੀ ਹਾਂ, ਜਿੰਨਾ ਹੋ ਸਕੇ ਨਾਲ ਰਲ ਕੇ ਚੱਲਾਂਗੇ ਤਾਂ ਆਪਣਾ ਕੁਝ ਬਣ ਜੂਗਾ। ਔਰ ਇੱਕ ਬਹੁਤ ਅੱਛਾ ਪਲੇਟਫਾਰਮ ਦਿੱਤਾ ਆਪਣਾ ਦਿਲਬਾਗ ਜੀ ਨੇ। ਇਹਨਾਂ ਨੂੰ ਕੋਈ ਲਾਲਚ ਨਹੀਂ ਆਪਣੇ, ਸਾਰਾ ਖਾਣਾ ਖਰਚਾ ਸਭ ਅਰੇਂਜਮੈਂਟ ਖੁਦ ਕਰਦੇ ਆ, ਪਰ ਫਿਰ ਆਪਾਂ ਨਾਲ ਨਹੀਂ ਚੱਲ ਸਕਦੇ, ਇਸ ਦਾ ਫਾਇਦਾ ਕੋਈ ਨਹੀਂ ਨਾ। ਇਹਨਾਂ ਕਰਕੇ ਵੀ ਕੱਢ ਦਾਂਗੇ ਜੀ, ਇਹ ਕਰ ਦਾਂਗੇ, ਉਹ ਕਰ ਦਾਂਗੇ, ਇੰਨਾ ਕੁਝ ਸੁਣਾਉਂਦੇ ਆ। ਕਿਸ ਕਰਕੇ? ਕਿਉਂਕਿ ਆਪਾਂ ਕੱਚੇ ਆ। ਔਰ ਜੇ ਆਪਣੀ ਲੜਾਈ ਆਪਣੇ ਹੱਕ ਦੇ ਵਾਸਤੇ ਨਹੀਂ ਲੜ ਸਕਦੇ, ਆਪਾਂ ਕਿਸੇ ਵਾਸਤੇ ਨਹੀਂ ਲੜ ਸਕਦੇ। ਕੋਈ ਕਿਸੇ ਪਿੱਛੇ ਨਹੀਂ ਆਇਆ, ਸਭ ਆਪਣੇ ਵਾਸਤੇ ਆਏ ਆ। ਔਰ ਮੈਂ ਸਭ ਤੋਂ ਉਮੀਦ ਵੀ ਇਹੀ ਕਰਦੀ ਆ, ਆਪਣੇ ਹੱਕ ਲਈ ਤਾਂ ਲੜ ਸਕਦੇ ਆ। ਸਾਡਾ ਏਕਾ ਜਿੰਦਾਬਾਦ। Thank you sir.
ਕਿ ਸਰਕਾਰਾਂ ਕਿਸ ਤਰ੍ਹਾਂ ਸਾਡੇ ਮੁਲਾਜ਼ਮਾਂ ਤੋਂ, ਜਿਹੜੇ ਕਿ ਆਊਟਸੋਰਸ ਬੈਂਕ ਦੇ ਵਿੱਚ ਕੰਮ ਕਰ ਰਹੇ ਨੇ, ਉਹਨਾਂ ਤੋਂ ਇੱਕ ਅਹ, ਕਿਸ ਤਰ੍ਹਾਂ ਕੰਮ ਲੈ ਰਹੀ ਆ। ਕੰਮ ਤਾਂ ਪੂਰਾ ਲਿਆ ਜਾਂਦਾ, ਲੇਕਿਨ ਜਦੋਂ ਤਨਖਾਹ ਦੇ ਵਾਰੀ ਵਾਰੀ ਆਉਂਦਾ ਤਨਖਾਹ ਦੇਣ ਦੀ, ਉਦੋਂ ਕੋਈ ਗੱਲ ਨਹੀਂ ਕੀਤੀ ਜਾਂਦੀ। ਕੋਈ ਭੱਤੇ ਬਾਰੇ ਜਾਂ ਕੋਈ ਪੱਕਾ ਕਰਨ ਬਾਰੇ ਕੋਈ ਗੱਲ ਨਹੀਂ ਕੀਤੀ ਜਾਂਦੀ। ਸੋ ਅਸੀਂ ਅੱਜ ਇਕੱਤਰ ਹੋਏ ਹਾਂ ਸਾਰੇ ਕਿ ਅਸੀਂ ਬੈਂਕਾਂ ਦੇ ਵਿੱਚ ਜਿੰਨੇ ਵੀ ਆਊਟਸੋਰਸ ਮੁਲਾਜ਼ਮ ਨੇ, ਉਹਨਾਂ ਨੂੰ
ਮਤਲਬ ਵੀ ਕੰਮ ਆਲਰੇਡੀ ਚੱਲ ਰਿਹਾ ਹੈਗਾ। ਉਹਨਾਂ ਲੋਕਾਂ ਨੇ, ਜਿਹੜੇ ਲੋਕ ਕਲਰਕ ਪੂਰੇ ਪੰਜਾਬ ਦੇ ਵਿੱਚ ਹੜਤਾਲ ਤੇ ਸੀਗੇ, ਕਿਸੇ ਦੀ ਕੋਈ ਸੁਣਵਾਈ ਨਹੀਂ ਹੋਈ। ਲਗਭਗ ਤੁਸੀਂ ਯਕੀਨ ਕਰਿਓ, ਪੌਣੇ ਦੋ ਮਹੀਨਿਆਂ ਬਾਅਦ ਜਾ ਕੇ ਸਰਕਾਰ ਝੁਕੀ ਹੈ, ਤਾਂ ਉਹਨਾਂ ਨੂੰ ਤਿੰਨ ਪਰਸੈਂਟ ਡੀਏ ਦਿੱਤਾ ਸਿਰਫ।
ਜਦ ਕਿ ਜਿਹੜੇ ਸਾਡੇ ਲੋਕ ਵੀ ਸਰਕਾਰੀ ਗਵਰਨਮੈਂਟ ਦੇ ਵਿੱਚ ਸਰਵਿਸ ਦੇ ਵਿੱਚ ਜੌਬ ਕਰਦੇ ਨੇ, ਉਹਨਾਂ ਲੋਕਾਂ ਨੂੰ ਦੇਖੋ, ਇੱਕ ਨੋਟ ਕਰਨ ਵਾਲੀ ਕਿੱਡੀ ਤਰਾਸਦੀ ਹੈ ਇਸ ਮੁਲਕ ਦੀ ਵੀ ਇੱਕ ਬੰਦਾ ਜੋ ਭਗਵੰਤ ਮਾਨ ਸਰਕਾਰ ਨੇ ਥੋੜਾ ਜਿਹਾ ਹੁਣ ਜ਼ਰੂਰ ਤਾਂ ਜ਼ਰੂਰ ਲਿਆ ਗਿਆ ਐਕਸ਼ਨ ਇਸ ਚੀਜ਼ ਤੇ, ਵੀ ਇੱਕ ਬੰਦਾ ਅਗਰ ਇੱਕ ਵਾਰ ਐਮਐਲਏ ਬਣ ਜਾਂਦਾ ਗਾ, ਉਹਨੂੰ ਪੈਨਸ਼ਨ ਆ ਜੀ। ਅਗਲੀ ਵਾਰ ਫਿਰ ਬਣ ਗਿਆ, ਉਹਨੂੰ ਫਿਰ ਪੈਨਸ਼ਨ ਆ। ਦੂਜੀ ਵਾਰ ਬਣ ਗਿਆ, ਤੀਜੀ ਵਾਰ ਬਣ ਗਿਆ, ਚੌਥੀ ਵਾਰ, ਜਿੰਨੀਆਂ ਤੁਸੀਂ ਰਿਟਰਨ ਐਮਐਲਏ ਦੇ ਲੈਂਦੇ ਹੋ, ਤੁਹਾਨੂੰ ਓਨੇ ਵਾਰ ਪੈਨਸ਼ਨ ਮਿਲ ਜਾਂਦੀ ਹੈ। ਪਰ ਇੱਕ ਬੜੀ ਤਰਾਸਦੀ ਦੀ ਗੱਲ ਹੈ ਵੀ ਇੱਕ ਮੁਲਾਜ਼ਮ ਜਿਹੜਾ ਬੰਦਾ ਆਪਣੀ ਵੀਹ ਸਾਲ, ਤੀਹ ਸਾਲ, ਤੀਹ ਤੀਹ ਚਾਲੀ ਚਾਲੀ ਸਾਲ ਜਨਤਾ ਦੀ ਸੇਵਾ ਕਰਦਾ, ਡਿਪਾਰਟਮੈਂਟ ਦੀ ਸੇਵਾ ਕਰਦਾ, ਉਹਨੂੰ ਕੋਈ ਪੈਨਸ਼ਨ ਨਹੀਂ। ਕਿੱਡੀ ਵੱਡੀ ਦੁੱਖ ਦੀ ਗੱਲ ਹੈ। ਹਾਂਜੀ, ਤੁਸੀਂ ਦੇਖੋ ਵੀ ਉਹ ਤਿੰਨ ਪਰਸੈਂਟ ਸਿਰਫ ਲਿਆ। ਹੁਣ ਇੱਕ ਗੱਲ ਨੋਟ ਕਰਨ ਵਾਲੀ ਕੀ ਹੈ ਵੀ ਜਿਸ ਤਰ੍ਹਾਂ ਸਾਡੇ ਗਵਰਨਮੈਂਟ EMPLOYEES ਹੋਣ ਦੇ ਨਾਲ ਨਾਲ ਲੋਕਾਂ ਦਾ ਕੰਮ ਚੱਲ ਰਿਹਾ ਜੀ।
ਮੈਨੂੰ ਇਹਨਾਂ ਨੇ ਕਿਹਾ ਸੀ ਵੀ ਤੁਸੀਂ ਬੇਧੜਕ ਹੋ ਕੇ ਜਾਣਾ, ਜੇ ਤੁਹਾਨੂੰ ਕਹਿਣਗੇ ਵੀ ਤੁਸੀਂ ਕੀ ਲੈਣ ਆਉਣੇ ਹੋ, ਕਿਵੇਂ ਆਉਣੇ ਹੋ, ਤੁਸੀਂ ਡਰਨਾ ਨਹੀਂਗਾ, ਤੁਸੀਂ ਸਤਿ ਸ੍ਰੀ ਅਕਾਲ ਬੁਲਾ ਕੇ ਵਾਪਸ ਆ ਜਾਣਾ। ਮੈਂ ਡੇਲੀ ਜਾ ਕੇ ਸਤਿ ਸ੍ਰੀ ਅਕਾਲ ਬੁਲਾ ਕੇ ਆਉਣੀ ਆ ਜੀ। ਹਾਲੀ ਤੱਕ ਮੈਨੂੰ ਕੁਛ ਨਹੀਂ ਕਿਹਾ ਤੇ ਸਾਨੂੰ ਐਚ ਆਰ ਮਨਜੀਤ ਸਿੰਘ ਨੇ ਇਹ ਗੱਲ ਕਹੀ ਹੈ ਕਿ ਪੰਦਰਾਂ ਦਿਨਾਂ ਨੂੰ ਮੈਂ ਤੁਹਾਨੂੰ ਨਿੰਦਰ ਬੁਲਾ ਲੂੰਗਾ, ਪਰ ਹਾਲੀ ਤੱਕ ਕੋਈ ਪਤਾ ਨਹੀਂ ਕਿ ਬੁਲਾਊਗਾ ਕਿ ਨਹੀਂ ਬੁਲਾਊਗਾ।
Outsourcing All Bank Employee Union Punjab Malerkotla, ਮੈਂ ਦਿਲਬਾਗ ਸਿੰਘ, ਪੰਜਾਬ ਪ੍ਰਧਾਨ, malerkotla. ਅੱਜ malerkotla ਦੇ ਵਿੱਚ ਮੀਟਿੰਗ ਰੱਖੀ ਗਈ ਸੀ ਜੀ ਆਊਟਸੋਰਸਿੰਗ EMPLOYEE ਦੀ, ਜਿਹੜੇ ਬੈਂਕਾਂ ਦੇ ਵਿੱਚ ਕੱਚੇ ਕਰਮਚਾਰੀ ਕੰਮ ਕਰ ਰਹੇ ਨੇਗੇ। ਪਹਿਲਾਂ ਡੇਲੀ ਬੇਸਿਸ ਦੇ ਵਿੱਚ ਕੰਮ ਤੇ ਰੱਖਿਆ ਜਾਂਦਾ ਸੀ ਇਹਨਾਂ ਨੂੰ, ਜਿਨ੍ਹਾਂ ਨੂੰ ਪੰਦਰਾਂ ਪੰਦਰਾਂ ਸਾਲ ਹੋ ਗਏ ਬੈਂਕਾਂ ਦੇ ਵਿੱਚ ਕੰਮ ਕਰਦਿਆਂ ਨੂੰ, ਔਰ ਇਹਨਾਂ ਦੇ ਨਾਲ ਠੇਕੇਦਾਰਾਂ ਵੱਲੋਂ ਸ਼ੋਸ਼ਣ ਕੀਤਾ ਜਾ ਰਿਹਾ ਹੈਗਾ। ਜੋ ਪੂਰੇ ਪੰਜਾਬ ਦੇ ਵਿੱਚ ਠੇਕੇਦਾਰੀ ਸਿਸਟਮ ਚੱਲ ਰਿਹਾ, ਆਊਟਸੋਰਸਿੰਗ ਸਿਸਟਮ ਚੱਲ ਰਿਹਾ ਹੈਗਾ, ਜੋ ਬਾਹਰਲੀਆਂ ਕੰਪਨੀਆਂ ਆ ਕੇ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਇਹ ਬੈਂਕਾਂ ਦੇ ਵਿੱਚ ਜਿਹੜੇ ਕੰਮ ਕਰਦੇ ਵਰਕਰ ਨੇਗੇ, ਲੇਡੀਜ਼ ਨੇਗੀਆਂ ਤੇ ਜੈਂਟਸ ਨੇ, ਜੋ ਸਾਡੀਆਂ ਭੈਣਾਂ ਨੇ, ਵੀਰ ਨੇਗੇ, ਉਹਨਾਂ ਦੇ ਨਾਲ ਇੱਕ ਸਾਫ਼ ਤੌਰ ਤੇ ਉਹਨਾਂ ਦੇ ਨਾਲ ਸ਼ੋਸ਼ਣ ਕੀਤਾ ਜਾ ਰਿਹਾ ਸਰਕਾਰਾਂ ਵੱਲੋਂ। ਜੋ ਠੇਕੇਦਾਰ ਨੇਗੇ, ਬੈਂਕਾਂ ਵੱਲੋਂ ਚਾਲੀ ਚਾਲੀ ਹਜ਼ਾਰ, ਪੰਜਾਹ ਪੰਜਾਹ ਹਜ਼ਾਰ ਸੈਲਰੀਆਂ ਲੈ ਰਹੇ ਨੇਗੇ, ਬਿੱਲ ਲੈ ਰਹੇ ਨੇਗੇ, ਔਰ ਸਾਡੇ ਮੁਲਾਜ਼ਮਾਂ ਨੂੰ ਠੇਕੇਦਾਰਾਂ ਵੱਲੋਂ ਕਿਸੇ ਨੂੰ ਪਚਵੰਜਾ ਸੌ, ਕਿਸੇ ਨੂੰ ਪੰਜ ਹਜ਼ਾਰ, ਸੱਤ ਹਜ਼ਾਰ, ਕਿਸੇ ਨੂੰ ਅੱਠ ਹਜ਼ਾਰ ਇਦਾਂ ਤਨਖਾਹਾਂ ਦਿੱਤੀਆਂ ਜਾ ਰਹੀਆਂ ਨੇ। ਔਰ ਪੂਰੇ ਪੰਜਾਬ ਦੇ ਵਿੱਚ ਜਿਹੜੇ ਬੈਂਕਾਂ ਦੇ ਵਿੱਚ ਸਾਡੇ ਵਰਕਰ ਕੰਮ ਕਰ ਰਹੇ ਨੇਗੇ, ਇਹਨਾਂ ਦੇ ਨਾਲ ਬਹੁਤ ਹੀ ਸ਼ੋਸ਼ਣ ਹੋ ਰਿਹਾਗਾ। ਇਹਨਾਂ ਨੂੰ ਕੋਈ ਛੁੱਟੀ ਪ੍ਰੋਵਾਈਡ ਨਹੀਂ ਕੀਤੀ ਜਾਂਦੀ, ਕੋਈ ਮੈਡੀਕਲ ਸਹੂਲਤ ਨਹੀਂ ਦਿੱਤੀ ਜਾਂਦੀ ਹੈਗੀ। ਸੋ ਸਾਡੀਆਂ ਇਹ ਸਰਕਾਰਾਂ ਨੂੰ, ਸੈਂਟਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਇਹ ਅਪੀਲ ਹੈਗੀ, ਇਹ ਬੇਨਤੀਆਂ ਨੇ ਵੀ ਸਾਡੀਆਂ ਇਹ ਮੰਗਾਂ ਮਨਜ਼ੂਰ ਕੀਤੀਆਂ ਜਾਣ। ਜੋ ਠੇਕੇਦਾਰੀ ਸਿਸਟਮ ਹੈ, ਆਊਟਸੋਰਸਿੰਗ ਸਿਸਟਮ ਹੈਗਾ, ਇਹਨੂੰ ਖਤਮ ਕੀਤਾ ਜਾਵੇ ਪੰਜਾਬ ਦੇ ਵਿੱਚੋਂ ਔਰ ਸਾਨੂੰ ਡੀਸੀ ਰੇਟ ਰਾਹੀਂ ਬੈਂਕਾਂ ਦੇ ਵਿੱਚ ਰੱਖਿਆ ਜਾਵੇ ਔਰ ਸਮਾਂ ਆਉਣ ਤੇ ਸਾਡੇ ਵਰਕਰਾਂ ਨੂੰ ਬੈਂਕ ਦੇ ਵਿੱਚ ਪਰਮਾਨੈਂਟ ਕੀਤਾ ਜਾਵੇ, ਜਿਨ੍ਹਾਂ ਨੂੰ ਪੰਜ ਪੰਜ ਸਾਲ ਬੈਂਕ ਦੇ ਵਿੱਚ ਕੰਮ ਕਰਦੇ ਹੋਗੇ।
ਕਈ ਸਾਡੇ ਸਾਥੀ ਇਹੋ ਜਿਹੇ ਨੇ ਜਿਨ੍ਹਾਂ ਨੇ ਵੀਹ ਵੀਹ ਸਾਲ ਵੀ ਗੁਜ਼ਾਰਤੇ ਬੈਂਕ ਦੇ ਵਿੱਚ ਕੰਮ ਕਰਦੇ ਆ। ਸੋ ਸਾਡੀ ਪੰਜਾਬ ਸਰਕਾਰ ਔਰ ਸੈਂਟਰ ਸਰਕਾਰ ਨੂੰ ਇਹ ਬੇਨਤੀ ਹੈ, ਅਪੀਲ ਹੈ ਇਹ, ਜੇ ਸਾਡੀਆਂ ਇਹ ਮੰਗਾਂ ਨਾ ਕਬੂਲ ਕੀਤੀਆਂ ਗਈਆਂ ਤਾਂ ਇਹ ਸੰਘਰਸ਼ ਤੇਜ਼ ਕੀਤੇ ਜਾਣਗੇ। ਜਿੱਥੇ ਸਾਨੂੰ ਰੋਸ ਮੁਜ਼ਾਹਰਾ ਕਰਨਾ ਪਿਆ ਜ਼ਰੂਰ ਕਰਾਂਗੇ, ਜੇ ਭੁੱਖ ਹੜਤਾਲ ਤੇ ਵੀ ਬੈਠਣਾ ਪਿਆ ਤਾਂ ਵੀ ਬੈਠਾਂਗੇ। ਸੋ ਸਾਡੇ ਜਿੰਨੇ ਵਰਕਰ ਪੂਰੇ ਪੰਜਾਬ ਦੇ ਵਿੱਚ ਕੰਮ ਕਰਦੇ ਆ ਔਰ ਸਾਡੇ ਨਾਲ ਜਿਹੜੀਆਂ ਭਰਾਤਰੀ ਜਥੇਬੰਦੀਆਂ ਦਾ ਏਕਾ ਵੀ ਹੈ, ਜਿੰਨੀਆਂ ਵੀ ਪੰਜਾਬ ਦੀਆਂ ਜਥੇ ਸਮੂਹਿਕ ਜਥੇਬੰਦੀਆਂ ਨੇ, ਭਰਾਤਰੀ ਜਥੇਬੰਦੀਆਂ ਨੇ, ਪਾਵਰ ਆਫ ਸੋਸ਼ਲ ਯੂਨਿਟੀ ਹੈ, ਡਾਕਟਰ ਭੀਮ ਰਾਓ ਅੰਬੇਦਕਰ ਮਿਸ਼ਨ ਪੰਜਾਬ, ਬੇਗਮਪੁਰਾ ਏਕਤਾ ਦਲ, ਜਿੰਨੀਆਂ ਵੀ ਭਰਾਤਰੀ ਜਥੇਬੰਦੀਆਂ ਨੇ ਸਾਡੀ ਸਪੋਰਟ ਕਰ ਰਹੀਆਂ ਨੇ। ਔਰ ਪੰਜਾਬ ਸਰਕਾਰ, ਸੈਂਟਰ ਸਰਕਾਰ ਨੂੰ ਦੁਬਾਰੇ ਫੇਰ ਇਹ ਅਪੀਲ ਕਰਦੇ ਹਾਂ ਕਿ ਸਾਡੀਆਂ ਇਹ ਮੰਗਾਂ ਮਨਜ਼ੂਰ ਕੀਤੀਆਂ ਜਾਣ, ਠੇਕੇਦਾਰੀ ਸਿਸਟਮ ਨੂੰ ਖਤਮ ਕੀਤਾ ਜਾਵੇ ਔਰ ਜੋ ਸਾਡੇ ਬਣਦੇ ਹੱਕ ਨੇਗੇ ਉਹਨਾਂ ਨੂੰ ਪ੍ਰੋਵਾਈਡ ਕੀਤੇ ਜਾਣ। ਔਰ ਸਮੇਂ ਸਿਰ ਜਿਹੜੀ ਸਾਡੇ ਮੁਲਾਜ਼ਮਾਂ ਨੂੰ ਸਮੇਂ ਸਿਰ ਕੋਈ ਛੁੱਟੀ ਨਹੀਂ ਦਿੱਤੀ ਜਾਂਦੀ ਔਰ ਠੇਕੇਦਾਰਾਂ ਵੱਲੋਂ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਉਹਨਾਂ ਨੂੰ ਬਦਤਮੀਜ਼ੀ ਦੇ ਨਾਲ ਸਾਡੀਆਂ ਭੈਣਾਂ ਦੇ ਨਾਲ ਮਤਲਬ ਡੀਲ ਕਰਦੇ ਹੈਗੇ। ਸੋ ਕਈ ਠੇਕੇਦਾਰ ਲੁਧਿਆਣੇ ਦੇ ਵੀ ਨੇਗੇ, ਹੈਪੀ ਠੇਕੇਦਾਰ ਹੈ ਔਰ ਕਈ।
ਜੀ।
ਜਸਵੀਰ ਕੌਰ ਜੀ।
ਕਿੱਥੋਂ ਆਏ ਹੋ ਜੀ?
ਕਹੌਰ ਪਿੰਡ ਤੋਂ।
ਕਿਹੜਾ ਜ਼ਿਲ੍ਹਾ ਜੀ?
ਲੁਧਿਆਣਾ।
ਅੱਜ ਤੁਸੀਂ malerkotla 'ਚ ਪਹੁੰਚੋ, ਕਿਸ ਮਕਸਦ ਨੂੰ ਲੈ ਕੇ ਪਹੁੰਚੋ ਜੀ?
ਜੀ, ਸਾਡੀ ਤਨਖਾਹ ਘੱਟ ਹੈ ਜੀ, ਬਹੁਤ ਜ਼ਿਆਦਾ।
ਕਿਹੜੀ ਬੈਂਕ 'ਚ ਕੰਮ ਕਰਦੇ ਹੋ?
ਐਸ ਬੀ ਆਈ ਚੋਂ ਜੀ।
ਕਿੱਥੇ?
ਪੰਜ ਸਾਲ ਹੋ ਗਏ ਲੱਗੀ ਹੋਈ ਨੂੰ, ਸੱਤ ਹਜ਼ਾਰ ਤਨਖਾਹ ਦਿੰਦੇ ਆ ਜੀ, ਵਧਾ ਨਹੀਂ ਰਹੇ ਹੈਗੇ।
ਕੀ ਮੰਗ ਕਰਦੇ ਹੋ ਸਰਕਾਰ ਕੋਲੋਂ?
ਤਨਖਾਹ ਵਧਾਉਣ, ਪੱਕੇ ਰੱਖਣ।
ਜਿੰਦਰ ਕੌਰ ਜੀ।
ਕਿੱਥੋਂ ਆਏ ਹੋ ਜੀ?
ਅਸੀਂ ਬਠਿੰਡਾ ਤੋਂ ਆਏ ਹਾਂ।
ਅੱਜ ਤੁਸੀਂ malerkotla 'ਚ ਪਹੁੰਚੋ, ਇਹ ਕਿ- ਕਿਹਨਾਂ ਦੇ ਸੱਦੇ ਤੇ ਤੁਸੀਂ ਪਹੁੰਚੋ, ਕੀ ਮਨੋਰਥ?
ਅਸੀਂ ਦਿਲਬਾਗ ਸਿੰਘ ਸੂਬਾ ਪ੍ਰਧਾਨ ਦੇ ਸੱਦੇ ਤੇ ਆਏ ਹਾਂ।
ਅਹ ਕ- ਕਿਹੜੀ ਯੂਨੀਅਨ ਹੈ ਜੀ?
Bank outsourcing bank employees.
ਅਹ ਕੀ ਮ- ਮਨੋਰਥ ਕੀ ਹੈ, ਕੀ ਮੰਗ ਰੱਖ ਲੈ ਕੇ ਲੈ ਕੇ ਆਏ?
ਅਸੀਂ ਮੰਗ ਰੱਖਦੇ ਹਾਂ ਕਿ ਸਾਡੀ ਡਿਊਟੀ ਅੱਠ ਘੰਟੇ ਕੀਤੀ ਜਾਵੇ, ਅੱਠ ਘੰਟੇ ਤੋਂ ਜ਼ਿਆਦਾ ਕੰਮ ਨਾ ਕਰਵਾਇਆ ਜਾਵੇ। ਸਾਨੂੰ ਛੇ ਛੇ ਹਜ਼ਾਰ ਚ ਬਾਰਾਂ ਬਾਰਾਂ ਘੰਟੇ ਕੰਮ ਕਰਨ ਲਈ ਕਿਹਾ ਜਾਂਦਾ ਹੈ।
ਅਹ ਤੁਸੀਂ ਮਤਲਬ ਠੇਕੇਦਾਰੀ ਪ੍ਰਥਾ ਦੇ ਹੋ?
ਹਾਂਜੀ, ਠੇਕੇਦਾਰ।
ਸਰਕਾਰ ਕੋਲੋਂ ਕੀ ਮੰਗ ਰੱਖ ਰਹੇ ਹੋ?
ਅਸੀਂ ਕਹਿੰਦੇ ਹਾਂ ਕਿ ਠੇਕੇਦਾਰੀ ਬੰਦ ਕੀਤੀ ਜਾਵੇ, ਸਾਡੀਆਂ ਤਨਖਾਹਾਂ ਵੱਧ ਕੀਤੀਆਂ ਜਾਣ ਤੇ ਸਾਤੋਂ ਅੱਠ ਘੰਟੇ ਹੀ ਕੰਮ ਕਰਵਾਇਆ ਜਾਵੇ।
ਕੱਲ੍ਹ ਨੂੰ ਇਹਦੇ ਲਈ ਜੇ ਤੁਹਾਨੂੰ ਸੰਘਰਸ਼ ਕਰਨਾ ਪਿਆ, ਤੁਸੀਂ ਅੱਗੇ ਵੀ ਜਾ ਸਕਦੇ ਹੋ?
ਹਾਂਜੀ, ਅਸੀਂ ਦੂਰ ਤੱਕ ਲੜਾਂਗੇ, ਜਿੱਥੋਂ ਤੱਕ ਹੋ ਸਕਿਆ ਅਸੀਂ ਉੱਥੋਂ ਤੱਕ ਹੀ ਸਰਕਾਰਾਂ ਨਾਲ ਲੜਾਂਗੇ।
ਨਿੰਦਰ ਕੌਰ ਜੀ।
ਕਿੱਥੋਂ ਆਏ ਹੋ?
ਬਠਿੰਡਾ ਤੋਂ ਜੀ।
ਕਿ ਕੀ ਮਕਸਦ ਨੂੰ ਲੈ ਕੇ ਪਹੁੰਚੇ ਹੋ?
ਅਸੀਂ ਇਸ ਮਕਸਦ ਨੂੰ ਲੈ ਕੇ ਪਹੁੰਚੇ ਹਾਂ ਜੀ ਕਿ ਸਾਡੀ ਤਨਖਾਹਾਂ ਵੱਧ ਕੀਤੀਆਂ ਜਾਣ, ਸਾਨੂੰ ਪੱਕੇ ਕੀਤਾ ਜਾਵੇ, ਠੇਕੇਦਾਰੀ ਬੰਦ ਕੀਤੀ ਜਾਵੇ।
ਅੱਜ